ਇੱਕ ਚੀਜ਼ ਵਾਕਈ ਦੇਖਣ ਵਾਲੀ ਆ, ਆਹ ਹੁੜਕਲੋਲੂ ਲੱਗਿਆ ਵਾ ਜਿਹੜਾ, ਇਹਦੇ 'ਚ ਮੰਨ ਕੇ ਚੱਲੋ ਕੋਈ ਮਿੱਟੀ ਨਹੀਂ, ਕੋਈ ਗਾਰਾ ਨਹੀਂ, ਬੜੀ ਸੋਹਣੀ ਘੁੰਮਦੀ ਆ। ਐ ਤਾਂ ਭਾਰੀ ਨੇ ਫਿਰ 9-9 ਦੀਆਂ ਨੇ, ਜਾਣੀ ਇੱਥੋਂ ਕੋਈ ਇਹ ਨਹੀਂ ਵੀ ਭਾਰੀ ਹੈ। ਹਾਂ, ਇੰਨਾ ਕੁ ਜ਼ਰੂਰ ਆ ਕਿ ਪਾਣੀ ਔਰ ਗਾਰੇ ਦੇ ਵਿੱਚ ਜ਼ਿਆਦਾ ਵਧੀਆ ਘੁੰਮਦੀ ਹੈ ਇਹਦੇ ਨਾਲੋਂ ਵੀ। ਇਹਦਾ ਲੁਬਰੀਕੇਸ਼ਨ ਇਸ ਵਾਲਾ ਪਾਣੀ ਔਰ ਗਾਰਾ। ਇਨੀਸ਼ੀਅਲੀ ਕੋਈ ਖਾਸ ਮੈਨੂੰ ਪ੍ਰੋਬਲਮ ਨਹੀਂ ਲੱਗੀ। ਬਾਕੀ ਜੋ ਵੀ ਕਰੈਕਟਿਵ ਮੈਜਰਸ ਨੇ, ਕਰੈਕਟਿਵ ਮੈਜਰਸ ਵੀ ਵੈਸੇ ਬੋਲ ਦਿੰਦੇ ਨੇ, ਕਰੈਕਟਿਵ ਮੈਜਰਸ ਨੇ ਜੋ, ਉਹ ਉਹਨਾਂ ਨੂੰ ਕਨਵੇ ਕਰ ਦਿੱਤਾ ਜਾਊਗਾ ਸੁਨੇਹਾ, ਜੋ ਵੀ ਹੋਊਗਾ ਉਹ ਦੱਸ ਦਾਂਗੇ। ਬਾਕੀ ਹਲੇ ਤੱਕ ਮੈਨੂੰ ਜੋ ਮੈਨੂੰ ਲੱਗਦਾ ਸੀ ਉਹ ਕੰਮ ਤੋਂ ਰਹਿਤ। ਲਓ ਜੀ ਸੋਹਣਿਓ, ਬੜੀ ਬੇਸਬਰੀ ਤੋਂ ਵੈਸੇ ਇੰਤਜ਼ਾਰ ਸੀ ਇਹਦਾ ਵੀਡੀਓ ਦਾ, ਇਹ ਮੈਂ ਹੋਲਡ ਤੇ ਰੱਖੀ ਹੋਈ ਸੀ। ਲੱਖ ਮੇਰਾ ਬਿੰਦਰ ਉਹਨਾਂ ਨਾਲ, ਜੱਗੀ ਉਹਨਾਂ ਨਾਲ, ਬਾਈ ਉਹਨਾਂ ਨਾਲ ਪ੍ਰੇਮ ਹੈ, ਉਹ ਅਲੱਗ ਗੱਲ ਹੈ, ਪਰ ਜਿੰਨਾ ਚਿਰ ਮੈਂ ਚੀਜ਼ ਨੂੰ ਚਲਾ ਕੇ ਨਹੀਂ ਦੇਖ ਲੈਂਦਾ, ਓਨਾ ਚਿਰ ਬੋਲਣ ਦਾ ਫਾਇਦਾ ਨਹੀਂ ਸੀ। ਮੇਰੇ ਕੋਲ ਕੋਈ ਇਹਦਾ ਐਕਸਪੀਰੀਅੰਸ ਹੈ ਨਹੀਂ ਸੀ। ਲਓ ਜੀ ਸੋਹਣਿਓ, ਵਿਸਥਾਰ ਪੂਰਵਕ ਆਪਾਂ ਇਹਦਾ ਜਿਹੜਾ ਰਿਵਿਊ ਹੈਗਾ, ਜੋ ਇੰਨਾ ਕੁ ਆਪਾਂ ਇਨੀਸ਼ੀਅਲੀ ਚਲਾਈ ਆ, ਮੈਂ ਤਾਂ 25/12 ਸਵੇਰੇ ਕਰਿਆ 6 ਕੁ ਕਿੱਲਿਆਂ ਦੇ ਅਪਰੋਕਸ ਕੱਦੂ, ਓਨੇ ਕੁ ਚ ਆਪਾਂ ਨੂੰ ਇਹਦਾ ਕੀ ਰਿਜ਼ਲਟ ਨਿਕਲਿਆ। ਦੇਖੋ, ਮੈਨੂੰ ਇਹਦਾ ਇਹ ਸੀ ਵੀ ਜਿਹੜਾ ਇਹਦਾ ਫੱਟਾ ਹੈ, ਮੈਨੂੰ ਫੱਟੇ ਵਾਲੀਆਂ ਹੈਰੋਆਂ ਵੈਸੇ ਪਸੰਦ ਨਹੀਂ ਸੀ। ਮੈਂ ਕਿਹਾ ਯਾਰ ਇਹਦਾ ਫੱਟਾ ਲੱਗੀ ਜਾਣਾ, ਜਿੱਡਾ ਮਰਜ਼ੀ ਕੋਈ ਪਾਇਲਟ ਬਣੀ ਜਾਵੇ, ਪਿੱਛੇ ਜਿਹੜੀ ਹਲਾਈ ਹਲੂਈ ਆ ਉਹ ਦੀਂਹਦੀ ਨਹੀਂ ਹੁੰਦੀ। ਜਿੱਡਾ ਮਰਜ਼ੀ ਪਾਇਲਟ, ਕਦੇ ਕੋਈ ਸਫੈਦੇ ਦਾ ਆਸਰਾ ਤੱਕ ਲੈਂਦਾ ਹੈ, ਕੋਈ ਕਿੱਕਰਾਂ ਨੂੰ ਦੇਖੀ ਜਾਂਦਾ ਹੈ। ਕੱਦੂ ਚ ਰਾਤ ਨੂੰ ਤਾਂ ਕਿਸੇ ਪਾਇਲਟ ਨੂੰ ਵੀ ਨਹੀਂ ਦੀਂਹਦੀ, ਦਿਨੇ ਵੀ ਨਹੀਂ ਦੀਂਹਦੀ ਹੁੰਦੀ, ਹਲਾਈ ਨਹੀਂ ਦਿਖਦੀ ਹੁੰਦੀ। ਇਹ ਝੂਠ ਆ, ਗੱਲਾਂ ਬਣਾਈਆਂ ਹੋਈਆਂ ਨੇ। ਹਲਾਈ ਦਾ ਇਹੀ ਹੁੰਦਾ ਕਿ ਜਿਹੜੀ ਵਿਚਾਲਲੀ ਹੈਰੋਂ ਲਾਈਨ ਪਾਉਂਦੀ ਆ, ਉਹਨੂੰ ਐ ਇੱਕ ਪਾਸੇ ਨੂੰ ਐ ਇੱਧਰ ਨੂੰ ਮਾਰ ਲਓ ਤਾਂ ਉਹਦੇ ਆਪੋਜ਼ਿਟ ਜਦੋਂ ਉਹਨੂੰ ਸਾਫ਼ ਕਰਦੇ ਜਾਓਗੇ, ਉਹ ਆਪਾਂ ਨੂੰ ਹਲਾਈ ਦੀ ਪੂਰਨ ਤੌਰ ਤੇ ਨਿਸ਼ਾਨੀ ਰਹਿੰਦੀ ਆ। Fact of the matter is, ਜਿਹੜਾ ਇਹਦਾ ਫੱਟਾ ਹੈ, ਇਹ ਆਮ ਹੈਰੋਆਂ ਨਾਲੋਂ ਇੰਨਾ ਕੁ ਉੱਚਾ ਹੈ, ਇੰਨਾ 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 ਸ਼ਾਰਟ ਆ ਇਹ। ਮਤਲਬ ਕਿ ਇਹਨਾਂ ਨੇ ਐਂ ਡਿਜ਼ਾਈਨ ਕਰਿਆ ਵੀ ਜੇ ਬੰਦੇ ਨੇ ਜਿਹੜੀ ਟੌਪ ਲਿੰਕ ਆ ਉਹ ਜਮਾਂ ਛੋਟੀ ਕਰ ਲਈ ਤਾਂ ਫੱਟਾ ਪਿੱਛੋਂ ਚੱਕਿਆ ਜਾਂਦਾ ਹੈ। ਮੈਂ ਰੀਲ ਪਾਈ ਆ, ਉਹਦੇ 'ਚ ਤੁਸੀਂ ਲਾਈਨਾਂ ਦੇਖ ਲਿਓ, ਬਕਾਇਦਾ ਤੌਰ ਤੇ ਜਿਹੜੀਆਂ ਲਾਈਨਾਂ ਨੇ ਉਹ ਦਿਖਦੀਆਂ ਨੇ। ਇਹਦਾ ਕੀ ਆ, ਪਹਿਲਾਂ ਤੁਸੀਂ ਫੱਟਾ ਇਕੱਠਾ, ਸੌਰੀ, ਪਹਿਲਾਂ ਤੁਸੀਂ ਟੌਪ ਲਿੰਕ ਇਕੱਠੀ ਕਰ ਲਓ। ਹਾਂ, ਇਹ ਕੋਈ ਮੈਟਰ ਨਹੀਂ ਕਰਦਾ, ਚਾਹੇ ਮੱਕੀ ਵਾਲੇ ਖੇਤ ਨੇ, ਚਾਹੇ ਸੂਰਜਮੁਖੀ ਵਾਲੇ ਨੇ, ਉਹਦਾ ਕੋਈ ਦਿੱਕਤ ਨਹੀਂ ਹੈਗੀ। ਜਦੋਂ ਟਾਪ ਲਿੰਕ ਇਕੱਠੀ ਹੋ ਗਈ, ਇਹ ਬੜਾ ਹੀ ਨੋਮੀਨਲ ਜਿਹਾ ਲੱਗਦਾ, ਬੜਾ ਹੀ ਥੋੜ੍ਹਾ ਲੱਗਦਾ, ਮਤਲਬ ਨਾ ਦੇ ਬਰਾਬਰ ਹੀ ਲੱਗਦਾ, ਵਿਚਾਲਲੀ ਲਾਈਨ ਪੂਰੀ ਖੜ੍ਹੀ ਹੁੰਦੀ ਹੈ ਨਾ। ਇੱਕ ਗੱਲ ਕਲੀਅਰ ਹੋ ਗਈ। ਅੱਗੇ ਆ ਗਿਆ ਜੇ ਲਾਉਣਾ, ਫਿਰ ਤੁਸੀਂ ਜੇ ਮੰਨ ਕੇ ਚੱਲੋ ਤੁਹਾਨੂੰ ਐਂ ਆ ਕਿ ਤੁਸੀਂ ਦਾਬ ਦੇਣੀ ਆ ਕੋਈ ਜ਼ਿਆਦਾ, ਆਪਣਾ ਆਪਣਾ ਹੁੰਦਾ ਸੁਭਾਅ ਹਰੇਕ ਦਾ, ਤਾਂ ਤੁਸੀਂ ਕੀ ਕਰਨਾ, ਟਾਪ ਲਿੰਕ ਲੰਬੀ ਕਰ ਲਓ। ਮੈਂ ਤਾਂ ਇਹੀ ਕਰਿਆ ਸੀ ਪਹਿਲਾਂ। ਆਹ ਦੇਖ ਲਓ, ਇੰਨੀ ਕੁ ਟਾਪ ਲਿੰਕ ਖੁੱਲ੍ਹੀ ਆ।
ਹੁਣ ਇੰਨੀ ਕੁ ਮੈਂ ਖੋਲ੍ਹ ਲਈ, ਪਹਿਲਾਂ ਬਿਲਕੁਲ ਟਾਈਟ ਕਰਕੇ ਨਾਲ ਲਾਤੀ ਸੀ। ਇਹ ਆ। ਕੋਈ ਇਹ ਨਹੀਂ ਵੀ ਕਹੋ ਕੋਈ ਟਾਂਡੇ ਸ਼ਾਂਡੇ ਕੱਢਦੀ ਆ, ਰੈਲੀ ਬਥੇਰੀ ਆ, ਜਗ੍ਹਾ ਤਾਂ ਸੁੱਖ ਨਾਲ ਸਾਲੀ ਵਿੱਘਾ ਹੀ ਲੈ ਕੇ ਜਾਂਦੀ ਆ, ਨੌ ਨੌ ਦੀ ਖਾਸੀ ਉਹ ਵੱਡੀ ਹੋ ਜਾਂਦੀ ਆ। ਜਿਨ੍ਹਾਂ ਦੇ ਰਾਹਾਂ ਰੂਹਾਂ ਦੀ ਦਿੱਕਤ ਆ, ਉਹ ਆਪਣੀ ਸੋਚ ਕੇ ਕਰਾਇਓ, ਬਾਕੀ ਕੋਈ ਪ੍ਰੋਬਲਮ ਨਹੀਂ, ਵੱਡੀ ਹੋ ਜਾਂਦੀ ਆ। ਠੀਕ ਆ ਜੀ। ਅੱਗੇ ਗੱਲ ਆ ਗਈ ਫਿਰ ਆਹ ਹੁੜਕ ਲੋਲੂ ਲੱਗੇ ਵੇ ਨੇ ਜਿਹੜੇ ਆ, ਜੇ ਇਹਦੀ ਮੈਂ ਰੀਲ ਵੀ ਪਾਈ ਹੋਈ ਸੀ। ਇਹਦੇ 'ਚ ਨਾ ਤਾਂ ਬ੍ਰਦਰ ਗਰੀਸ ਆ, ਨਾ ਕੋਈ ਇਹ 'ਚ ਲੁਬਰੀਕੇਸ਼ਨ ਆ, ਇਹ ਤਾਂ ਡਰਾਈ ਆ ਬਿਲਕੁਲ। ਬਸ ਇਹ ਉਹਦੇ ਵਿੱਚ ਬੁਸ਼ ਟਾਈਪ ਦਾ ਬਣਿਆ ਹੋਇਆ, ਇਹਦੇ 'ਚ ਜਦੋਂ ਪਾਣੀ ਔਰ ਗਾਰਾ ਇਹਦੇ ਵਿੱਚ ਦੀ ਖੁੱਲ੍ਹਾ ਹੀ ਪੈਂਦਾ। ਇਹਨੂੰ ਕੋਈ ਐਡਾ ਸੀਲ ਵਗੈਰਾ ਨਹੀਂ ਹੈਗਾ, ਇਹਦੇ ਆਰ ਪਾਰ ਹੁੰਦਾ ਪਾਣੀ ਗਾਰਾ। ਪਰ ਇਹ ਜਿੱਦਾਂ ਮੱਛੀ ਕਹਿੰਦੇ ਹੁੰਦੇ ਨੇ ਪਾਣੀ ਦਾ ਜਾਨਵਰ ਆ, ਇਹ ਡਿਜ਼ਾਈਨ ਇਦਾਂ ਹੋਇਆ ਹੋਇਆ। ਹਲੇ ਤੱਕ ਮੈਨੂੰ ਕੋਈ ਪ੍ਰੋਬਲਮ ਨਹੀਂ। ਇਹਦਾ ਲੌਂਗ ਟਾਈਮ ਤੇ ਕੀ ਹੈ ਇੰਪੈਕਟ ਪੈਂਦਾ, ਗਾਰਾ ਇਹਨੂੰ ਕਿੰਨਾ ਕੁ ਘਸਾਉਂਦਾ, ਇਹਦੀ ਕਿੰਨੀ ਕੁ ਲਾਈਫ ਆ, ਲਾਈਫ ਤੋਂ ਬਾਅਦ ਇਹ ਕਿੰਨਾ ਕੁ ਮਹਿੰਗਾ ਪੈਂਦਾ, ਕੀ ਖਰਚਾ ਆਉਂਦਾ, ਉਹ ਮੈਂ ਹਲੇ ਇਹਦੇ ਬਾਰੇ ਕੁਝ ਕਹਿ ਨਹੀਂ ਸਕਦਾ ਵੀ ਇਹ ਕਿੰਨਾ ਕੁ ਰਿਲਾਇਬਲ ਆ, ਉਹ ਆਪਾਂ ਦੇਖਣਾ ਬਾਅਦ 'ਚ, ਠੀਕ ਆ। ਸੋਹਣੇਪਣ ਤੇ ਤਾਂ ਫਿਰ ਤੁਹਾਨੂੰ ਪਤਾ ਹੈ ਬਾਈ ਹੋਣੀ ਰੀਝ ਥੋੜ੍ਹੀ ਜਿਹੀ ਜ਼ਿਆਦਾ ਲਾਉਂਦੇ ਨੇ। ਮੈਂ ਤਾਂ ਕਹਿੰਦਾ ਹੁੰਦਾ, ਮੈਂ ਕਿਹਾ ਯਾਰ ਕਾਹਨੂੰ ਇੰਨਾ ਖਰਚਾ ਕਰਦੇ ਹੁੰਦੇ ਹੋ, ਪਰ ਅਗਲੇ ਦਾ ਆਪੋ ਆਪਣਾ ਸ਼ੌਕ ਆ ਭਾਈ। ਖੇਤੀ ਆਪ ਕਰਦੇ ਨੇ ਨਾ ਅਗਲੇ, ਜਿਹਦੇ ਕੋਲ ਆਪ ਜ਼ਮੀਨ ਹੁੰਦੀ ਆ ਮਿਸਤਰੀ ਕੋਲ, ਉਹ ਸੰਦ ਵਧੀਆ ਹੀ ਡਿਜ਼ਾਈਨ ਕਰ ਲੈਂਦਾ, ਤਾਂ ਹੀ ਮਿਸਤਰੀਆਂ ਨੂੰ ਇੰਨੀਆਂ ਜ਼ਮੀਨਾਂ ਲੈਣ ਲੱਗ ਗਏ। ਜੱਟਾਂ ਕੋਲ ਤਾਂ ਸਾਡੇ ਵਰਗਿਆਂ ਕੋਲ ਜਿਹੜੀਆਂ ਬਜ਼ੁਰਗਾਂ ਨੇ ਲੈ ਲਈਆਂ, ਲੈ ਲਈਆਂ, ਹੁਣ ਤਾਂ ਭਾਈ ਦੱਬੀ ਤੁਰੀ ਆਉਂਦੇ ਨੇ। ਹੁਣ ਕਿਹਦਾ ਕਿਹਦਾ ਨਾਂ ਲਵਾਂ ਇੱਥੇ, ਖਾਸੀਆਂ ਹੀ ਜ਼ਮੀਨਾਂ ਲੈ ਗਏ ਭਾਈ ਸੱਜਣ ਮਿੱਤਰ। ਐਨੀਵੇਜ਼, ਬਾਕੀ ਕੋਈ ਕਿਸੇ ਕਿਸਮ ਦੀ ਪ੍ਰੋਬਲਮ ਨਹੀਂ ਹੈਗੀ। ਜਿਹੜੀ ਆਪਾਂ ਕਹਿੰਦੇ ਸੀ ਵੀ ਮੰਨ ਕੇ ਚਲੋ ਵੀ ਮੱਕੀ ਵਾਲੇ 'ਚ ਜਾਂ ਸੂਰਜਮੁਖੀ ਵਾਲੇ 'ਚ ਹੋਰ ਕਿਸੇ ਦਾ ਕਿੱਦਾਂ ਦਾ ਫੱਟਾ ਲੱਗਿਆ ਵਾ, ਮੈਨੂੰ ਇਹਦੇ ਬਾਰੇ ਕੋਈ ਗਿਆਨ ਨਹੀਂ ਬਾਈ ਜੀ। ਇਹਦੇ 'ਚ ਮੈਨੂੰ ਕੋਈ ਕਿਸੇ ਕਿਸਮ ਦੀ ਪ੍ਰੋਬਲਮ ਨਹੀਂ ਹੈ। ਇਹਦਾ ਬੜਾ ਮਤਲਬ ਡਿਫਰੈਂਟ ਜਿਹਾ ਡਿਜ਼ਾਈਨ ਹੈਗਾ, ਬੈਲੈਂਸ ਆ, ਕੋਈ ਇਹ ਨਹੀਂ ਵੀ ਟੇਢੀ ਮੇਢੀ ਹੁੰਦੀ ਆ, ਕਿਸੇ ਕਿਸਮ ਦੀ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਵੀ ਟੇਢੀ ਹੋ ਜਾਂਦੀ ਆ ਜਾਂ ਬੈਲੈਂਸ ਨਹੀਂ ਵੱਢੀ ਦਾ, ਇਦਾਂ ਦਾ ਕੁਝ ਨਹੀਂ ਹੈਗਾ। ਬਹੁਤ ਸੋਹਣਾ ਬੈਲੈਂਸ ਆ, ਰੈਲੀ ਆ। ਕਈ ਬੰਦੇ ਨੂੰ ਕਹੀ ਜਾਂਦੇ ਤੇ ਭਾਰੀ ਆ, ਜ਼ੋਰ ਬਹੁਤ ਲੈਂਦੀ ਆ, ਪਤਾ ਨਹੀਂ ਸਾਲਾ ਟਰੈਕਟਰ ਤਕੜਾ ਭਈ ਭੱਜਿਆ ਫਿਰਦਾ, ਕੀ ਇਹਨੂੰ ਸਮਝਦਾ ਯਾਰ ਐਡਾ ਵੱਡਾ ਟਰੈਕਟਰ। ਕੋਈ ਕਿਸੇ ਕਿਸਮ ਦੀ, ਮੈਨੂੰ ਬਸ ਇਹੀ ਸੀ ਵੀ ਆਹ ਫੱਟਾ, ਮੈਂ ਉਹਨਾਂ ਨੂੰ ਕਿਹਾ ਯਾਰ ਫੱਟਾ, ਕਹਿੰਦੇ ਬਾਈ ਤੂੰ ਫੱਟੇ ਦੀ ਚਿੰਤਾ ਨਾ ਕਰ। ਸੋ ਕੋਈ ਸੱਜਣ ਲੈਣਾ ਚਾਹੁੰਦਾ ਤਾਂ ਮੋਸਟ welcome, ਲੈ ਸਕਦਾ। ਇਨੀਸ਼ੀਅਲ ਸਟੇਜ ਤੇ ਮੈਂ ਇੰਨਾ ਕੁ ਕਹਿ ਸਕਦਾ, ਇਹ ਤੋਂ ਵੱਧ ਜੇ ਮੈਂ ਕਹੂੰਗਾ ਉਹ ਮੇਰਾ ਖਿਆਲ ਹੈ ਵਾਜਬ ਨਹੀਂ ਹੋਊਗਾ, could be inappropriate, ਹੈ ਨਾ, ਜੇ ਇਹ ਤੋਂ ਵੱਧ ਕਹਾਂਗੇ, ਕਿਉਂਕਿ ਆਪਣਾ ਇਹਦੇ ਤੇ ਐਕਸਪੀਰੀਅੰਸ ਹੀ ਇੰਨਾ ਕੁ। ਇਨੀਸ਼ੀਅਲ ਸਟੇਜ 'ਚ ਜੱਗੀ ਦੀ ਪੈਡੀ ਵਾਲੀ ਹੈਰੋਂ ਕਰੀਨਿਕ ਹੈਰੋਂ ਆ। ਕਰੀਨਿਕ ਦਾ ਸੁਣ ਲਓ, ਕਰੀਨਿਕ ਕੀ ਹੁੰਦਾ? ਕਰੀਨਿਕ ਹੁੰਦਾ ਵਧੀਆ, ਗੁੱਡ, ਬਿਊਟੀਫੁਲ। ਨਾਨ ਕਰੀਨਿਕ ਕੀ ਹੁੰਦਾ? ਬੁਰਾ। ਇਹ ਸ਼ਬਦ ਵੀ ਥੋੜ੍ਹੇ ਜਿਹੇ ਸਮਝਾ ਦਾਂ, ਹੌਲੀ ਹੌਲੀ ਸਮਝ ਆਉਂਦੇ ਨੇ। ਮੈਂ ਸਾਡੇ ਘਰ ਨੂੰ ਵੀ ਇੰਡੀਆ ਹੀ ਕਹਿੰਦਾ ਮੈਂ। ਇਹ ਦੇਖੋ, ਇਧਰੋਂ ਆਹ ਛੋਟਾ ਜਿਹਾ, ਉਧਰੋਂ ਬੜਾ ਹੈ।
ਪਤਾ ਨਹੀਂ ਇਹ ਡਿਜ਼ਾਈਨ ਆ ਭਾਈ ਅਗਲੇ ਦਾ, ਮੈਨੂੰ ਆਹ ਨਹੀਂ ਸਮਝ ਆਉਂਦੀ ਵੀ ਆਹ ਕੀ ਜੁਗਾੜ ਕਰਿਆ ਵਾ। ਇੱਧਰੋਂ ਤਾਂ ਆਹ ਜਮਾਂ ਹੀ ਛੋਟਾ ਜਿਹਾ ਪੱਤੀ ਆ, ਉੱਧਰੋਂ ਲੰਬਾ, ਇਹ ਪਤਾ ਨਹੀਂ ਕਿਵੇਂ ਆ। ਬਾਕੀ ਕੋਈ ਪ੍ਰੋਬਲਮ ਨਹੀਂ ਕਿਸੇ ਕਿਸਮ ਦੀ। ਮੈਨੂੰ ਇਹੀ ਸੀ, ਮੈਨੂੰ ਅੰਦਰੋਂ ਐਂ ਲੱਗਿਆ, ਮੈਂ ਕਿਹਾ ਯਾਰ ਬਾਈ ਹਲਾਈ ਨਹੀਂ ਦਿਖਣੀ ਯਾਰ। ਮੈਂ ਤੁਹਾਨੂੰ ਕੀ ਕਹੂੰਗਾ, ਤੁਹਾਡੇ ਨਾਲ ਪ੍ਰੇਮ ਆ, ਨਾ ਮੈਂ ਕੁਛ ਕਹਿਣ ਜੋਗਾ। ਉਹ ਮੇਰੀ ਨਾ ਆੜੀ ਜਿਹੀ ਪੈ ਜਾਂਦੀ ਆ ਫਿਰ ਜਿੱਥੇ ਪੈ ਜਾਂਦੀ ਆ, ਜਿਹਦੇ ਨਾਲ ਲੱਗ ਗਈ, ਜਿਵੇਂ ਹੁਣ ਉਹਨਾਂ ਨਾਲ ਆੜੀ ਪੈ ਗਈ, ਉਹ ਫੇਰ ਕਹਿਣਾ ਜਾਂ ਮੈਨੂੰ ਔਖਾ ਹੋ ਜਾਂਦਾ। ਊਂ ਤਾਂ ਮੈਂ ਮਿੰਟੇ ਲਾਉਣਾ ਕਹਿਣ ਨੂੰ, ਜਿਹਦੇ ਨਾਲ ਪਿਆਰ ਜਿਹਾ ਪੈ ਜਾਂਦਾ ਹੁੰਦਾ ਨਾ ਬੰਦੇ ਨਾਲ, ਉਹ ਫਿਰ ਇੱਕ ਅੱਖ ਦੀ ਸ਼ਰਮ, ਇੱਕ ਰਿਗਾਰਡ ਹੋ ਜਾਂਦਾ ਹੁੰਦਾ। ਦੇਣਾ ਲੈਣਾ ਤਾਂ ਕਿਸੇ ਨੇ ਕੀ ਹੁੰਦਾ, ਇੱਕ ਰਿਗਾਰਡ ਹੁੰਦਾ ਬੰਦੇ ਦਾ। ਫਿਰ ਉਹਨੂੰ ਆਪਾਂ ਉਹ ਜਿਵੇਂ ਕਰੈਕਟਿਵ ਮੈਯਰਸ ਕਹਿ ਸਕਦੇ ਹਾਂ ਬਾਈ ਵੀ ਯਾਰ ਆਹ ਕਰ ਦੋ ਸੁਧਾਰ, ਜਾਂ ਮਾੜਾ ਮੋਟਾ ਗੁੱਸੇ ਗਿੱਲੇ ਹੋ ਲਾਂਗੇ, ਯਾਰ ਤੁਸੀਂ ਕਰਦੇ ਨਹੀਂ। ਭਾਈਚਾਰੇ 'ਚ ਤਾਂ ਇੰਨਾ ਕੁ ਹੁੰਦਾ। ਪਰ ਮੇਰਾ ਖਿਆਲ ਹੈ ਵੀ ਪਹਿਲੇ ਬੰਦੇ ਨੇ ਬਿੰਦਰ ਹੋਣੀ ਜਿਹੜੇ ਐਂ ਕਹਿੰਦੇ ਨੇ ਬਾਈ ਅਸੀਂ ਲੋਹਾ ਨਹੀਂ ਥੱਪਣਾ। ਇੱਕ ਫਿਊਚਰ ਦਾ ਪ੍ਰੋਜੈਕਟ ਅਸੀਂ ਸੋਚਿਆ ਹੋਇਆ, ਜੇ ਮਹਾਰਾਜ ਨੇ ਰੱਖੀ ਸੁੱਖ, ਹੋਰ ਵੀ ਇੱਕ ਦੋ ਸੱਜਣਾਂ ਨਾਲ ਮੈਂ ਡਿਸਕਸ ਕਰਨਾ, ਜੇ ਕੋਈ ਹੋਇਆ ਇੰਟਰਸਟਿਡ ਬੰਦਾ ਤਾਂ ਉਹ ਅਸੀਂ ਜੁਗਾੜ ਬਣਾਉਣਾ। ਬਹੁਤ ਇੰਪਰੂਵਮੈਂਟ ਦੀ ਲੋੜ ਆ ਟਰਾਲੀ ਦੇ ਵਿੱਚ, ਉਹਦੇ ਤੇ ਮੈਂ ਉਹ ਵੀ ਕਰੂੰਗਾ। ਬੇਵਜ੍ਹਾ ਇੰਨਾ ਇੰਨਾ ਲੋਹਾ, ਕੋਈ ਡਿਜ਼ਾਈਨ ਨਹੀਂ, ਇੰਨਾ ਭਾਰ, ਇਹਦਾ ਵੀ ਕਰਾਂਗੇ ਮਹਾਰਾਜ ਨੇ ਰੱਖੀ ਸੁੱਖ। ਸੋ ਮੇਰਾ ਖਿਆਲ ਹੈ ਸਾਰਾ ਕੁਝ ਕਵਰ, ਉਹ ਰਹਿ ਰੂ ਤਾਂ ਸਾਲਾ ਕੁਝ ਗਿਆ ਨਹੀਂ। ਨਹੀਂ, ਬਹੁਤ ਧੰਨਵਾਦ। ਚੰਗੀ ਲੱਗੀ ਸ਼ੇਅਰ ਤਾਂ ਕਰਨੀ ਆ, ਜੇ ਮੈਂ ਚੰਗਾ ਲੱਗਦਾ ਚੈਨਲ ਸਬਸਕ੍ਰਾਈਬ ਤਾਂ ਕਰਨਾ, ਅਦਰਵਾਈਜ਼ ਬਿਲਕੁਲ ਨਹੀਂ ਕਰਨਾ। ਮੇਰੇ ਨਾਲੋਂ ਬਹੁਤ ਚੰਗੇ ਸਾਰੇ ਨੇ, ਉਹਨਾਂ ਨੂੰ ਦੇਖਿਆ ਕਰੋ, ਮੈਨੂੰ ਤਾਂ ਸਾਰਿਆਂ ਨਾਲੋਂ ਘੱਟ ਦੇਖਿਆ ਕਰੋ। ਜੇ ਮੇਰੀ ਚੀਜ਼ ਤੁਹਾਨੂੰ ਕੋਈ ਲੱਗਦੀ ਆ ਬੈਨੀਫੀਸ਼ੀਅਲ ਕਿ ਬੰਦਾ ਸਹੀ ਗੱਲ ਕਰਦਾ ਤਾਂ ਕਰੋ, ਚੰਗੀ ਚੀਜ਼ ਨੂੰ ਮੂਹਰੇ ਲੈ ਕੇ ਆਓ। ਪਲੱਸ ਯੂਟਿਊਬਰਾਂ ਨੂੰ ਸਿਰ ਨਾ ਚੜ੍ਹਾਇਆ ਕਰੋ। ਸਾਡੀ ਕੋਈ ਸਮਾਜ ਲਈ ਕੁਰਬਾਨੀ ਨਹੀਂ, ਸਾਡਾ ਕੋਈ ਸੈਕਰੀਫਾਈਸ ਨਹੀਂ। ਮੈਂ ਆਪਣੀ ਕੌਮ ਲਈ ਕਦੇ ਕੁਛ ਨਹੀਂ ਕਰ ਸਕਿਆ, ਮੈਂ ਆਪਣੀ ਸਟੇਟ ਲਈ ਕੁਛ ਨਹੀਂ, ਆਪਣੇ ਲੋਕਾਂ ਲਈ ਅਸੀਂ ਕੁਛ, ਮੈਂ ਤਾਂ ਕੁਛ ਹੈ ਨਹੀਂ। ਸਾਨੂੰ ਸਟੇਜਾਂ ਸਟੂਜਾਂ ਤੇ ਨਾ ਚੜ੍ਹਾਇਆ ਕਰੋ, ਮੈਨੂੰ ਨਾ ਉਈਓ ਕਿਹਾ ਕਰੋ ਬਾਈ ਉਹ ਕਰੀਨਾ ਗਰੁੱਪ, ਇੱਦਾਂ ਦਾ ਕੁਛ ਨਹੀਂ ਹੈਗਾ। ਤੁਸੀਂ ਉਹਨਾਂ ਲੋਕਾਂ ਦਾ ਸਤਿਕਾਰ ਕਰਿਆ ਕਰੋ ਜਿਨ੍ਹਾਂ ਦੇ ਸੈਕਰੀਫਾਈਸ ਨੇ। ਮੈਂ ਨਾਂ ਹੀ ਲੈ ਦਿੰਦਾ, ਮੇਰੇ ਵੈਸੇ ਤਾਂ ਬਹੁਤ ਸਤਿਕਾਰਤ ਨੇ ਕੁੱਕੀ ਭਾਜੀ ਹੋਣੀ, ਰਣਜੀਤ ਸਿੰਘ ਕੁੱਕੀ ਗਿੱਲ, ਉਹਨਾਂ ਦਾ ਕਰਿਆ ਕਰੋ। ਹੋਰ ਇੰਨੇ ਇੰਨੇ ਬੰਦੇ ਬੈਠੇ ਨੇ, ਉਹਨਾਂ ਦਾ ਕਰਿਆ ਕਰੋ। ਸੁੱਖੇ ਜਿੰਦੇ ਉਹਨਾਂ ਨੂੰ ਯਾਦ ਕਰਿਆ ਕਰੋ। ਜੱਜ ਨੇ ਫੋਟੋ ਲਾਈ ਹੋਈ ਆ ਘਰੇ, ਲੱਡੂ ਵੰਡੇ ਸੀ। ਐਦਾਂ ਦੇ ਲੋਕਾਂ ਦੀ, ਜਾਂ ਜਿਨ੍ਹਾਂ ਨੇ ਕੁਝ ਸਮਾਜ ਲਈ ਕੀਤਾ, ਉਹਨਾਂ ਦਾ ਕਰਿਆ ਕਰੋ। ਚੰਗੇ ਬਜ਼ੁਰਗ ਨੇ ਜਿਹੜੇ, ਉਹਨਾਂ ਦਾ। ਸਾਡਾ ਯਾਰ ਮਤਲਬ ਮੈਨੂੰ ਐ ਨਹੀਂ ਸਮਝ ਆਉਂਦੀ ਹੁੰਦੀ, ਯੂਟਿਊਬਰ ਤੇ ਤੁਸੀਂ 100 ਬੰਦਾ ਇਕੱਠਾ ਕਰ ਲੈਂਦੇ ਹੋ, ਚੰਗੇ ਬੰਦੇ ਤੇ ਤੁਸੀਂ ਕੋਈ ਵੀ ਨਹੀਂ ਖੜਦਾ। ਸੋ ਮੈਨੂੰ ਸਿਰ ਸੁਰ ਨਾ ਚੜ੍ਹਾਇਆ ਕਰੋ, ਨਾ ਮੈਂ ਬਾਈ ਆ, ਮੈਂ ਆਮ ਇੱਕ ਸਧਾਰਨ ਬੰਦਾ, ਮੈਂ ਵੀਡੀਓ ਕ੍ਰੀਏਟ ਕਰਦਾ, ਮੇਰਾ ਸ਼ੌਕ ਹੈ। ਸਤਿ ਸ਼੍ਰੀ ਅਕਾਲ, thank you.